ਉਹ कुछ तो लोग कहेंगे, लोगों का काम है कहना, ਪਰ ਗੋਠੀ ਵਾਲਿਆਂ ਬਠਿੰਡੇ ਵਾਲਿਆਂ ਨੇ ਐਸੇ ਤਰ੍ਹਾਂ ਚੱਲਦੇ ਰਹਿਣਾ। ਆ ਭਾਜੀ, ਲਿਆਓ ਵੈਰਾਈਟੀ।
ਲੱਗੋ ਜੀ ਲੱਗ, ਲਓ ਜੀ, ਲੱਗ ਗਿਆ ਮੇਲਾ। ਰਕਸ਼ਾ ਬੰਧਨ ਆਫਰ ਹੋ ਆ ਚੁੱਕੀ ਹੈ ਜੀ। ਅਸੀਂ ਦੇਣ ਜਾ ਰਹੇ ਹਾਂ ਪਾਰਟੀ ਦੇ ਸੂਟਾਂ ਤੇ, ਵਿਆਹ ਸ਼ਾਦੀ ਸੂਟਾਂ ਤੇ ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ। ਉਹ ਸਾਡਾ ਵੱਡੀ ਗੱਲ ਪਤਾ ਕੀ ਹੈ ਜੀ? ਬਿਲਕੁਲ ਫਰੈਸ਼ ਮਾਲ, ਬਿਲਕੁਲ ਨਵਾਂ ਮਾਲ, ਬਿਲਕੁਲ ਅਨਟੱਚ ਮਾਲ ਭਾਜੀ। ਆ ਲਓ,
ਲਓ ਜੀ, ਆ ਆ ਗਏ ਨੇ ਆਪਣੇ ਕੋਲੇ ਬਹੁਤ ਸੋਹਣੇ ਸੂਟ। ਇੱਕ ਪੀਸ ਖੋਲ ਕੇ ਦਿਖਾਊਂਗਾ। ਵੈਰਾਈਟੀ ਜਿਹੜੀ ਹੈ ਜਮਾ ਨਵੀਂ। ਆ ਦੇਖੋ, ਆ ਜਿੰਨੇ ਵੀ ਸੂਟ ਆਏ ਆ ਨਾ ਵੀਰੇ, ਆ ਦੇਖੋ, ਆ ਸਾਰੇ ਡਿਜ਼ਾਈਨਰ ਦਾਜਵਰੀ ਵਾਲੇ, ਬ੍ਰਾਈਡਲ, ਪਾਰਟੀ ਵੇਅਰ ਸਾਰੇ ਸਟਾਰਟ ਹੋ ਚੁੱਕੇ ਨੇ। ਔਰ ਕੱਪੜਾ ਦੇਖੋ ਜੀ, ਖੁੱਲਾ ਡੁੱਲਾ ਕੱਪੜਾ, ਕੋਈ ਲੰਬਾਈ ਦੀ ਦਿੱਕਤ ਨਹੀਂ। ਦੁਪੱਟਾ ਹੈ ਬਹੁਤ ਸ਼ਾਨਦਾਰ, ਪਾਕਿਸਤਾਨੀ ਟ੍ਰੈਂਡੀ ਸੂਟ, ਜਿਹੜਾ ਬਾਜ਼ਾਰ 'ਚ ਜੇ ਤੁਹਾਨੂੰ ਬਾਰਾਂ ਤੇਰਾਂ ਹਜ਼ਾਰ, ਪੰਦਰਾਂ ਹਜ਼ਾਰ ਤੋਂ ਘੱਟ ਮਿਲ ਜੇ ਤਾਂ ਜਵਾਬਦਾਰੀ ਹੈ। ਆਪਣੇ ਕੋਲੇ ਆ ਗਿਆ ਅੱਠ ਹਜ਼ਾਰ ਦੀ ਰੇਂਜ 'ਚ।
ਬਹੁਤ ਹੀ ਘੱਟ ਰੇਟਾਂ ਤੇ ਬਹੁਤ ਹੀ ਫੈਂਸੀ ਆਈਟਮ ਲੈ ਕੇ ਆਏ ਤੁਹਾਡੇ ਵਾਸਤੇ ਜੀ। ਪੂਰੇ ਬਾਜ਼ਾਰ ਦੀ ਜਵਾਬਦਾਰੀ ਹੈ, ਸਾਡੇ ਸਸਤਾ ਕੋਈ ਨਹੀਂ ਦੇ ਸਕਦਾ। ਕਹਿ ਹਰ ਕੋਈ ਦੇਗਾ, ਪਰ ਸਸਤਾ ਨਹੀਂ ਦੇਗਾ ਭਾਜੀ, ਕੋਈ ਨਹੀਂ ਦੇਗਾ।
ਦੇਗਾ ਕੋਈ ਨਹੀਂ।
ਉਹ ਸਾਡਾ ਵੱਡੀ ਗੱਲ ਪਤਾ ਕੀ ਹੈ ਭਾਜੀ?
ਬਿਲਕੁਲ ਜੀ, ਕਹਿ
ਆਪਣੇ ਕੋਲ ਬ੍ਰੈਡ ਦੇਖੋ ਜੀ, ਆ ਲਓ ਬ੍ਰੈਡ ਦੇਖੋ ਜੀ,
ਵੈਰਾਈਟੀ ਦੀ ਕੋਈ ਕਮੀ ਨਹੀਂ ਜੀ। ਆ ਲਓ ਜੀ, ਵੈਰਾਈਟੀ ਦੇਖੋ। ਆ ਸਾਰੇ ਡਿਜ਼ਾਈਨ ਵੀਰੇ ਅੱਜ ਦੇ ਡਿਜ਼ਾਈਨ ਹੈ। ਆ ਲਓ, ਜੇ ਕਿਸੇ ਭੈਣ ਨੂੰ ਵੀ ਕੋਈ ਵੀ ਡਿਜ਼ਾਈਨ ਪਸੰਦ ਆਂਦਾ ਹੈ, ਉਹਦਾ ਸਕਰੀਨਸ਼ਾਟ ਲੈ ਲਿਆ ਕਰੋ। ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ, ਡਿਜ਼ਾਈਨ ਜ਼ਿਆਦਾ ਹੁੰਦੇ ਆ, ਵੀ ਸਾਫ਼ ਤਰੀਕੇ ਨਾਲ ਡਿਜ਼ਾਈਨਿੰਗ ਦਿਖਾਈ ਜਾ ਸਕੇ। ਠੀਕ ਹੈ ਜੀ, ਤੁਸੀਂ ਕੋਈ ਵੀ ਡਿਜ਼ਾਈਨ ਬੁੱਕ ਕਰ ਸਕਦੇ ਹੋ, ਆਨਲਾਈਨ ਵੀ ਖਰੀਦ ਸਕਦੇ ਹੋ। ਆ ਦੇਖੋ ਜੀ, ਇਸ ਤਰ੍ਹਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਆ। ਆ ਪ੍ਰਦੀਪ ਭਾਜੀ ਦੇ ਹੱਥ ਦੇ ਵਿੱਚ ਡਿਜ਼ਾਈਨ ਦੇਖੋ, ਕਰੀਮ ਕਲਰ ਦੇ ਵਿੱਚ,
ਬਿਲਕੁਲ ਨਵੇਂ ਚ, ਫੈਂਸੀ ਚ, ਪਾਰਟੀ ਵਿੱਚ ਪੰਜਾਹ ਪਰਸੈਂਟ ਡਿਸਕਾਊਂਟ ਤੇ ਜ਼ਿਆਦਾ ਡਿਸਕਾਊਂਟ ਤੇ। ਜੇ ਦੁਪੱਟੇ ਦੀ ਗੱਲ ਕਵਾਂਗੇ, ਦੁਪੱਟਾ ਹੈ ਭਾਜੀ ਔਰਗੰਜਾ, ਸ਼ਰਟ ਔਰਗੰਜਾ, ਹੈਂਡ ਦਾ ਵਰਕ ਹੈ, ਬੋਟਮ ਤੇ ਵਰਕ ਹੈ। ਲੋ ਭਾਈ ਸਾਹਿਬ, ਦਿਖਾ ਦਿਓ ਫਿਰ।
ਸਾਰਾ ਨਿਊ ਵਰਕ, ਨਿਊ ਵੈਰਾਈਟੀ। ਇਸ ਸਾਲ ਵੀ ਪਿਛਲੇ ਸਾਲ ਨਾਲੋਂ ਜ਼ਿਆਦਾ ਵੈਰਾਈਟੀ ਆਈ ਹੈ ਮੇਰੇ ਕੋਲੇ। ਜਿੰਨਾ ਭੈਣਾਂ ਨੇ ਮੈਰਿਜ ਦਾ ਕੱਪੜਾ ਖਰੀਦਣਾ ਹੈ, ਜਿੰਨਾ ਭੈਣਾਂ ਨੇ ਦਾਜਵਰੀ ਦੇ ਸੂਟ ਬਣਾਉਣੇ ਹੈ ਜਾਂ ਵਿਆਹ ਜਾਣਾ ਹੈ, ਠੀਕ ਹੈ ਵੀਰੇ, ਆਉਣ ਵਾਲੇ ਟਾਈਮ 'ਚ ਡਰੈਸਾਂ ਵੀ ਬਹੁਤ ਤੁਹਾਨੂੰ ਡਿਸਕਾਊਂਟ ਤੇ ਦਊਂਗਾ, ਪਰ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਹੈ।
ਉਹ ਵੀਰ, ਉਹ ਵੀਰ, ਕੀ ਗੱਲ ਕਰੀਏ ਨਾ, ਮਾਲ ਲਾਇਕ ਬਾਪਾ ਬਾਤ ਕਰੇ, ਪਹਿਲਾਂ ਮਾਲ ਦੀ ਅੱਗੇ ਨਿਗਾਹ ਮਰਾ ਦੇ।
ਖੜ ਜਾਓ ਜੀ, ਖੜ ਜਾਓ। ਓਹੋ, ਅੱਜ ਹੀ ਦਿਖਾਣਾ ਪ੍ਰਦੀਪ ਜੀ।
ਸਾਰਾ ਮਾਲ ਨਵਾਂ ਆਇਆ ਮੇਰੇ ਵੀਰ। ਉਹ ਬਹੁਤ ਮਾਲ ਆ ਵੀਰੇ, ਬਹੁਤ ਮਾਲ ਆ, ਇੰਨੀ ਰੇਟ ਤਾਂ ਮਿਲਣੀ ਨਹੀਂ ਕਿਤੇ।
ਅੱਜ ਹੀ ਦਿਖਾਉਣਾ ਭਾਜੀ, ਅੱਜ ਹੀ ਦਿਖਾਉਣਾ।
ਆਹ ਦੇਖੋ ਵੀਰੇ, ਕਹਿਣ ਦੀ ਗੱਲ ਨਹੀਂ, ਗੋਠੀ ਵਾਲਿਆਂ ਕੋਲ ਵਾਕਈ ਹੀ ਬਹੁਤ ਵੈਰਾਈਟੀ ਆਉਂਦੀ ਆ। ਆ ਦੇਖੋ, ਆ ਸਾਰੇ ਅੱਜ ਚਾ ਕੇ ਲਾਏ ਵੇ, ਸੈੱਟ ਬਾਈ ਸੈੱਟ ਲਾਏ ਵੇ ਆ।
ਆ ਦੇਖੋ ਭਾਜੀ,
ਆ ਦੇਖੋ ਦਬਕੇ ਵਾਲੇ ਸੂਟ, ਆਹ ਸੂਟ ਦੇ ਵੀਰ, ਆਹ ਵਾਲਾ ਸੂਟ ਦੇ।
ਆ ਲੋ।
ਆਹ ਦੇਖੋ ਜੀ, ਰੇਟ ਤੁਹਾਨੂੰ ਦੇ ਦਾਂਗੇ ਝਟਕੇ ਵਾਲੇ। ਤੇ ਵ- ਕੰਮ ਦੇਖੋ ਜੀ ਤੁਸੀਂ, ਇਹ ਆ ਲਓ, ਡਿਜ਼ਾਈਨਰ ਫੈਂਸੀ ਨੈਕ ਦਿਖਾ ਵੀਰੇ ਇਹਦਾ, ਬਹੁਤ ਸੋਹਣਾ ਨੈਕ ਬਣਿਆ, ਬਾਜੂ।
ਨੈਕ ਬੜਾ ਸ਼ਾਨਦਾਰ ਹੈ ਯਾਰ, ਇਹਦਾ ਲੱਗਾ ਹਾਰ ਬਣਿਆ ਹੋਇਆ।
ਬਿਲਕੁਲ ਜੀ, ਨੌ ਲੱਖਾ ਹਾਰ, ਹਾਰ ਪਾਉਣ ਦੀ ਲੋੜ ਹੀ ਨਹੀਂ।
ਮੈਂ ਕਹਿੰਦਾ ਹਾਰ ਪਾਉਣ ਦੀ ਲੋੜ ਨਹੀਂ ਭਾਜੀ, ਹਾਰ ਪਾਉਣ ਦੀ ਲੋੜ ਨਹੀਂ ਹੈ।
ਬਿਲਕੁਲ ਜੀ। ਅੱਛਾ ਭਾਜੀ, ਇਹਦੇ ਨਾਲ ਪਤਾ ਕੀ ਹੈ?
ਹਾਂਜੀ,
ਬਰੋਕੜ ਦੇ ਟ੍ਰੈਂਡ 'ਚ ਆ ਗਈਆਂ ਪਲਾਜੋ ਪੈਂਟਾਂ।
ਲੋ ਭਾਜੀ, ਬਨਾਰਸੀ ਦੇ ਉੱਪਰ, ਬਰੋਕਟ ਦੇ ਉੱਪਰ ਕਹਿੰਦੇ ਬਹੁਤ ਹੀ ਸ਼ਾਨਦਾਰ ਹੈਂਡ ਦਾ ਕੰਮ ਕੀਤਾ, ਬਹੁਤ ਹੀ ਪਿਆਰਾ ਆਰਟੀਕਲ, ਬੋਟਮ ਤੇ ਵਰਕ ਹੈ ਜਰਾ ਭਾਜੀ।
ਆ ਆ ਗਏ ਬਾਜੂ ਇਹਦੇ ਹੈਵੀ ਬਾਜੂ ਵੀ ਦਿਖਾ ਦਿਓ ਭਾਜੀ, ਤੇ ਦੁਪੱਟਾ ਆਏਗਾ ਸਿੰਪਲ ਲੁੱਕ ਸਟਾਈਲਿਸ਼।
ਤੇ ਭਾਜੀ ਕਲਰ ਵੀ ਹੈਗੇ ਨੇ।
ਬਿਲਕੁਲ ਭਾਜੀ, ਆ
ਆ ਲੋ ਭਾਜੀ ਕਲਰ ਵੀ।
ਆ ਤੇਰੀ, ਐ ਤੇਰੀ, ਐ ਤੇਰੀ, ਲਓ ਜੀ, ਕਲਰ ਦੇਖੋ ਭਾਜੀ ਕਿੰਨੇ ਪਿਆਰੇ ਪਿਆਰੇ।
ਦੇਖੋ, ਆ ਗਏ ਕਲਰ, ਆ ਗਏ ਕਲਰ। ਰੇਟ ਦੇਖੋ ਭਾਜੀ, ਸਿਰਫ ਸਤਵੰਜਾ ਸੌ। ਕਢਾਈ ਦੇ ਰੇਟ 'ਚ ਸੂਟ ਮਿਲ ਰਹੇ ਜੀ ਤੁਹਾਨੂੰ, ਕਢਾਈ ਦੇ ਰੇਟ 'ਚ।
ਸਾਰੀਆਂ ਐਟਮਾਂ ਨਵੀਆਂ ਆਪਣੇ ਕੋਲ ਜੀ, ਐਟਮਾਂ ਦੀ ਕੋਈ ਕਮੀ ਨਹੀਂ, ਵੈਰਾਈਟੀ ਦੀ ਕੋਈ ਕਮੀ ਨਹੀਂ। ਸਾਨਾ ਵੱਡੀ ਗੱਲ ਹੈ, ਰਕਸ਼ਾ ਬੰਧਨ ਆਫਰ ਆ ਚੁੱਕੀ ਹੈ। ਰਕਸ਼ਾ ਬੰਧਨ ਆਫਰ ਦੇ ਉੱਤੇ ਅਸੀਂ ਨੂੰ ਵਿਆਹ ਸ਼ਾਦੀਆਂ ਦੇ ਸੂਟ ਦਿਖਾ ਰਹੇ ਹਾਂ। ਅੱਗੇ ਵਿਆਹ ਸ਼ਾਦੀ ਚਾਲੂ ਹੋਏ ਨੇ ਭਾਜੀ, ਉਹ ਜਿੰਨਾ ਮਾਲ ਦਵਾਂਗੇ, ਸਾਰਾ ਨਵਾਂ ਮਾਲ ਦਵਾਂਗੇ, ਫਰੈਸ਼ ਮਾਲ ਦਵਾਂਗੇ, ਅਨਟੱਚ ਮਾਲ ਦਵਾਂਗੇ। ਉਹ ਸਾਡਾ ਇੱਕ ਵਾਅਦਾ ਹੋਰ ਹੈ, ਪੂਰੇ ਬਾਜ਼ਾਰ ਨਾਲ ਘੱਟ ਦਵਾਂਗੇ ਜੀ, ਪੂਰੇ ਬਾਜ਼ਾਰ ਨਾਲ ਘੱਟ। ਐਟਮਾਂ ਦੀ ਕੋਈ ਕਮੀ ਨਹੀਂ ਭਾਜੀ, ਹਰੋਂ ਨਵਾਂ ਸਟਾਕ।
ਆਈਟਮਾਂ ਸਭ ਤੋਂ ਵੱਧ ਦੇਵਾਂਗੇ, ਰੇਟ ਸਭ ਤੋਂ ਘੱਟ ਦੇਵਾਂਗੇ। ਠੀਕ ਹੈ ਪ੍ਰਦੀਪ ਜੀ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਆਈਟਮਾਂ ਵੱਧ ਦੇਵਾਂਗੇ, ਰੇਟ ਸਭ ਤੋਂ ਘੱਟ ਦੇਵਾਂਗੇ ਵੀਰੇ। ਦੂਰੋਂ ਦੂਰੋਂ ਕਸਟਮਰ ਆਉਂਦੇ ਆ, ਵੀਡੀਓਜ਼ ਆਪਾਂ ਪਾਈ ਦੀਆਂ।
ਆ ਲਓ ਜੀ, ਆ ਨਵਾਂ ਬੇਸ ਆਇਆ ਜੀ, ਦਿਖਾ ਦਿਓ।
ਆ ਲਓ, ਇਹ ਮੇਰਾ ਵੀਰ ਨਹੀਂ ਰੁਕਦਾ ਅੱਜ। ਠੀਕ ਹੈ ਜੀ, ਵੈਰਾਈਟੀ ਸਾਡੇ ਕੋਲ ਇੰਨੀ ਹੈ, ਇਹ ਕਹਿੰਦਾ ਸਾਰੇ ਸੂਟ ਦਿਖਾਓ ਖੋਲ ਕੇ। ਇਹ ਆ ਲਓ ਜੀ, ਆਹ ਡਿਜ਼ਾਈਨ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ, ਸੈਂਟਰ ਪੈਨਲ ਹੈ। ਕੰਮ ਦੇਖੋ ਜੀ, ਚੁਣਵਾ ਕੰਮ ਕੀਤਾ ਹੋਇਆ। ਤੁਸੀਂ ਆਪ ਤਿਆਰ ਕਰਾਉਣ ਚੱਲ ਜਾਓ, ਦਸ ਦਸ ਬਾਰਾਂ ਬਾਰਾਂ ਹਜ਼ਾਰ ਦੇ ਸੂਟ ਤਿਆਰ ਹੁੰਦੇ ਆ, ਕੱਪੜੇ ਨਵੇਂ ਲੱਗੇ ਐ।
ਨਵੇਂ ਕੱਪੜੇ ਆ ਭਾਜੀ।
ਭਾਜੀ, ਬੇਸ ਕਿਹੜਾ?
ਬੇਸ ਵੀਰੇ lining foil shimmer, lining foil shimmer ਆਈ ਹੈ ਇਸ ਵਾਰ,
ਸਿਮਰ ਦੇ ਉੱਪਰ ਹੈ ਜੀ, ਲਾਈਨਿੰਗ ਵਾਈਟ ਸਿਮਰ ਹੈ। ਬਹੁਤ ਹੀ ਪਿਆਰਾ ਆਰਟੀਕਲ ਹੈ, ਬਹੁਤ ਹੀ ਸ਼ਾਨਦਾਰ ਦੁਪੱਟਾ ਹੈ।
ਔਰ ਦੁਪੱਟਾ ਵੀ ਇਸੇ ਬੇਸ ਦਾ ਹੈ।
ਦੁਪੱਟੇ ਦੇ ਵਰਕ ਹੈ ਜੀ
ਆਪਾਂ ਕਹਿੰਦੇ
ਆਕੜਿਆ ਆਕੜਿਆ ਕੱਪੜਾ ਨਹੀਂ ਹੈ, ਸੌਫਟ ਕੱਪੜਾ, ਕੰਫਰਟੇਬਲ।
ਕੰਫਰਟੇਬਲ ਹੈ ਜੀ, ਕੰਫਰਟੇਬਲ ਹੈ।
ਆ ਦੇਖੋ ਜੀ, ਡਿਜ਼ਾਈਨ ਦੇਖੋ ਦੁਪੱਟੇ ਦਾ। ਤੇ ਰੇਟ ਦੀ ਗੱਲ ਕਰੀਏ, ਸਿਰਫ ਅਠਵੰਜਾ ਸੌ ਦਾ।
ਡਿਜ਼ਾਈਨ ਅਗਲੇ ਡਿਜ਼ਾਈਨ ਵੀ ਬਹੁਤ ਪਿਆਰੇ ਪਿਆਰੇ ਹੈ ਜੀ, ਬਹੁਤ ਹੀ ਸ਼ਾਨਦਾਰ ਹੀ। ਆ ਲਓ ਭਾਜੀ, ਕਲਰ ਸਾਰੇ ਤੁਹਾਨੂੰ ਇੱਕ ਕਲਰ, ਦੋ ਕਲਰ, ਤਿੰਨ ਕਲਰ, ਚਾਰ ਕਲਰ ਆਏ ਭਾਜੀ। ਇਹ ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ, ਜਿਹੜਾ ਮੇਲਾ ਲੱਗਿਆ, ਰਕਸ਼ਾ ਬੰਧਨ ਆਫਰ ਲੱਗਿਆ।
ਆ ਲਓ, ਹਲਕੇ ਫੁਲਕੇ ਡਿਜ਼ਾਈਨ ਦਿਖਾਓ ਧਾਗੇ ਵਰਕ ਵਾਲੇ।
ਇਹ ਲੋ ਜੀ, ਇਹ ਸੀ ਆਪਣੀ ਅੱਜ ਦੀ ਵੈਰਾਈਟੀ। ਠੀਕ ਹੈ ਜੀ, ਬਹੁਤ ਵੈਰਾਈਟੀ ਹੈ।
ਸੋਹਣੇ ਪ੍ਰਿੰਟ, ਇੰਨੀਆਂ ਸੋਹਣੀਆਂ ਸੋਹਣੀਆਂ ਮੈਚਿੰਗਾਂ ਔਰ ਪਿਓਰ ਕੋਟਨ ਦੇ ਉੱਪਰ ਇੰਨੇ ਬ੍ਰਾਈਟ ਕਲਰ ਤੁਹਾਨੂੰ ਕਿੱਥੇ ਨਹੀਂ ਮਿਲਣੇ ਜੀ। ਤੇ ਬਹੁਤ ਹੀ ਸ਼ਾਨਦਾਰ ਕਲਰ, ਰੇਟ ਵੀ ਗਿਆਰਾਂ ਗਿਆਰਾਂ ਸੌ ਹੈ ਸੂਟ ਹੈ, ਸਾਢੇ ਪੰਜ ਸੌ ਰੁਪਏ ਦੇ ਕਿੱਥੋਂ ਲੈ ਕੇ ਆਉਂਦੇ ਵਾਲੇ ਯਾਰ? ਸਾਢੇ ਪੰਜ ਪੰਜ ਸੌ ਸੂਟ ਹੈ ਭਾਜੀ। ਦੱਸ ਵੀ ਇਹ ਕਿਹਦਾ ਮਾਲ ਚੋਰੀ ਚੋਰੀ ਦਾ ਨਹੀਂ ਹੈ ਯਾਰ?
ਉਹ ਭਾਜੀ, ਕੀ ਗੱਲ ਕਰਦੇ ਹੋ?
ਉਹ ਮੈਂ ਕਹਿੰਦਾ ਭੈਣ ਵਿਆਹ ਚ ਹਜ਼ਾਰ ਹਜ਼ਾਰ ਰੁਪਏ ਸੂਟ ਵਿਕ ਰਿਹਾ, ਮੈਨੂੰ ਤਾਂ ਚੋਰੀ ਚੋਰੀ ਦਾ ਮਾਲ ਲੱਗਦਾ ਸਾਲ, ਮੰਨੇ ਨਾ ਮੰਨ।
ਦੇਖੋ ਜੀ, ਬਾਜ਼ਾਰ ਵਾਲੇ ਵੀ ਇਹੀ ਸੋਚਦੇ ਐ, ਠੀਕ ਹੈ ਜੀ, ਕਿ ਚੋਰੀ ਦਾ ਮਾਲ ਹੈ। ਦੁਕਾਨਾਂ ਵਾਲੇ ਵੀ ਇਹੀ ਸੋਚਦੇ ਐ, ਪਰ ਲਾਲੇ ਕਰਦੇ ਫਿਰਦੇ ਆ ਮਿਹਨਤ।
ਮਿਹਨਤ ਤਾਂ ਬਹੁਤ ਕਰਦੇ ਆ ਭਰਾਵਾ, ਇਹ ਗੱਲ ਤਾਂ ਮੰਨ।
ਇਹ ਲਾਲੇ ਲਿਆ ਰਹੇ ਆ ਭਾਲ ਭਾਲ ਕੇ, ਇਹ ਗਾਹਕਾਂ ਵਾਸਤੇ ਲਿਆ ਰਹੇ ਆ ਭਾਲ ਭਾਲ ਕੇ।
ਭਾਲ ਭਾਲ ਕੇ ਯਾਰ ਪਹਿਲੇ ਹਾਲ ਫਰੀ ਯਾਰ ਯਾਰ ਮੈਂ ਯਾਰ ਮੇਰੇ
ਆ ਮਿਲਣਗੇ ਤੁਹਾਨੂੰ ਸਾਢੇ ਪੰਜ ਪੰਜ ਸੌ ਚ। ਇਹ ਆ ਮਿਲਣਗੇ ਸਾਢੇ ਪੰਜ ਪੰਜ ਸੌ ਚ।
ਗਿਆਰਾਂ ਗਿਆਰਾਂ ਸੌ ਦੇ ਸੂਟ ਹੈ, ਗਿਆਰਾਂ ਗਿਆਰਾਂ ਸੌ ਦੇ, ਸਾਢੇ ਪੰਜ ਸੌ ਰੁਪਏ ਦਾ ਮੈਚਿੰਗ ਸੂਟ ਹੈ।
ਆ ਮਿਲਣਗੇ ਸਾਢੇ ਪੰਜ ਪੰਜ ਸੌ ਚ।
ਹਲੋ ਭਾਜੀ, ਹਲੋ ਭਾਜੀ, ਡਿਜ਼ਾਈਨ ਦੇਖੋ।
ਕਹਿਣ ਵਾਲਿਆਂ ਨੂੰ ਕਹਿਣ ਦੋ ਤੇ ਤੁਸੀਂ ਲੁੱਟ ਕੇ ਲੈ ਜਾਓ ਮੇਲਾ।
ਹਲੋ ਵੀਰੇ, ਸਾਢੇ ਪੰਜ ਸੌ ਰੁਪਏ ਦਾ
ਕਹਿਣ ਵਾਲਿਆਂ ਨੂੰ ਕਹਿਣ ਦੋ, ਤੁਸੀਂ ਲੈ ਜਾਓ ਲੁੱਟ ਕੇ ਮੇਲਾ। ਆ ਸਾਰੇ ਡਿਜ਼ਾਈਨ ਪੰਜ ਸੌ ਦੀ, ਸਾਢੇ ਪੰਜ ਸੌ ਦੀ ਰੇਂਜ ਚ ਆ ਗਏ ਨੇ ਪਹੁੰਚੇ ਤੇ ਪ੍ਰਿੰਟ ਵਾਲੇ। ਬਹੁਤ ਹੀ ਸ਼ਾਨਦਾਰ ਡਿਜੀਟਲ ਪ੍ਰਿੰਟਿੰਗ ਹੈਗੀ ਵੀਰੇ। ਆ ਦੇਖੋ, ਪ੍ਰਿੰਟ ਦੇਖੋ, ਪ੍ਰਿੰਟ ਦੇਖੋ।
ਡਿਜੀਟਲ ਡਿਜੀਟਲ ਪਿਓਰ ਕੋਟਨ, ਬਹੁਤ ਹੀ ਸ਼ਾਨਦਾਰ ਕੱਪੜਾ। ਮੈਂ ਕਹਿੰਦਾ ਬਾਜ਼ਾਰ ਚ ਹਜ਼ਾਰ ਰੁਪਏ ਸੂਟ ਵਿਕ ਰਿਹਾ, ਹਜ਼ਾਰ ਤੋਂ ਘੱਟ ਨਹੀਂ ਮਿਲੇਗਾ। ਡਿਜੀਟਲ ਬ੍ਰਾਂਡ ਦੇ ਰਿਹਾ ਮੈਂ, ਬ੍ਰਾਂਡ ਆ, ਬ੍ਰਾਂਡ ਚੈੱਕ ਕਰ ਲਓ ਭਾਜੀ, ਸ਼ੰਕਰ ਦਾ ਬ੍ਰਾਂਡ ਹੈ। ਹਰੇਕ ਸੂਟ ਤੇ ਮੋਹਰ ਲੱਗੇ ਭਾਜੀ। ਇਹ ਮਿਲਣ ਜਾ ਰਿਹਾ ਸਿਰਫ ਗੋਠੀ ਵਾਲੇ ਰਕਸ਼ਾ ਬੰਧਨ ਆਫਰ।
ਮਹਿੰਦਰ ਭਾਜੀ, ਆ ਚੋਰੀ ਦਾ ਦਾ ਨਹੀਂ,
ਨਹੀਂ, ਚੋਰੀ ਦਾ ਮਾਲ ਹੈ ਨਹੀਂ ਭਾਈ ਸਾਹਿਬ ਇਹ।
ਦੇਖ ਲਓ ਕਿਤੇ ਫਸਵਾ ਦੋ, ਮੈਂ ਸਾਰਾ ਕਟਾ ਦੇਣਾ।
ਇਹ ਚੋਰੀ ਦਾ ਮਾਲ ਹੈ ਨਹੀਂ ਭਾਈ ਸਾਹਿਬ। ਮਿਹਨਤ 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 ਕੀਤੀ ਹੋਈ ਹੈ ਭਾਈ ਸਾਹਿਬ ਇਹ।
ਇਹ ਸਾਢੇ ਪੰਜ ਸੌ
ਅੱਛਾ ਜੀ,
ਹਾਂਜੀ, ਸਾਢੇ ਪੰਜ ਸੌ, ਗਿਆਰਾਂ ਸੌ ਵਾਲਾ ਸੂਟ ਸਾਢੇ ਪੰਜ ਸੌ ਭਾਈ।
ਸਾਢੇ ਕੱਚੀ ਗੱਲ ਕਰ ਰਹੇ ਆ, ਕੱਚੀ ਕੱਚੀ ਗੱਲ ਕਰ ਰਹੇ ਹੋ, ਕੱਚੀ ਗੱਲ ਕਰ ਰਹੇ ਹੋ।
ਨਹੀਂ, ਕੱਚੀ ਨਹੀਂ, ਪੱਕੀ ਕਹੂੰਗਾ ਮੈਂ। ਕੱਚੀ ਨਹੀਂ, ਪੱਕੀ ਹੈ। ਕੱਚੀ ਨਹੀਂ, ਪੱਕੀ ਹੈ।
ਲੋ ਜੀ, ਪੱਕੀ ਗੱਲ ਕਰ ਰਿਹਾ। ਸਾਢੇ ਪੰਜ ਸੌ ਸੂਟ ਕਿੱਥੇ ਨਹੀਂ ਮਿਲਣਾ। ਮੈਚਿੰਗ ਸੂਟ ਹੈ, ਤਿੰਨ ਮੀਟਰ ਸਲਵਾਰ ਹੈ, ਢਾਈ ਮੀਟਰ ਸ਼ਰਟ ਹੈ, ਪਿਓਰ ਕਾਟਨ ਹੈ, ਇੱਕ ਧਾਗਾ ਵਿੱਚ ਮਿਕਸ ਹੈ। ਵਾਪਸ ਹੋਏ ਭਾਜੀ, ਪਿਓਰ ਕਾਟਨ ਦੇਵਾਂਗੇ, ਪਿਓਰ ਕਾਟਨ।
ਪ੍ਰਦੀਪ, ਇੱਕ ਗੱਲ ਹੋਰ ਹੈ, ਕਹਿੰਦੇ कुछ तो लोग कहेंगे, लोगों का काम है कहना, ਗੋਠੀਆਂ ਨਾਲ ਸਸਤਾ ਕਿਸੇ ਨੇ ਨਹੀਂ ਦੇਣਾ।
ਹਾਂਜੀ ਭਾਜੀ, ਸਹੀ ਹੈ ਭਾਜੀ,
ਬਿਲਕੁਲ ਜੀ ਬਿਲਕੁਲ ਸਹੀ ਡਾਇਲੌਗ ਮਾਰ ਕੇ ਆ ਅਸੀਂ ਸਾਰੇ ਪ੍ਰਿੰਟ ਲੱਗੇ ਆ ਕਟਾਣ।
ਸਹੀ ਗੱਲ ਹੈ ਭਾਜੀ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਕਿੱਥੇ ਨਹੀਂ ਮਿਲਣਾ ਜੀ।
ਰੇਟ ਦੇਣਾ ਸੀ ਸਾਢੇ ਪੰਜ ਸੌ, ਗਿਆਰਾਂ ਗਿਆਰਾਂ ਸੌ ਵਾਲੇ ਮੈਚਿੰਗ ਪ੍ਰਿੰਟਾਂ ਦਾ।
ਰਕਸ਼ਾ ਬੰਧਨ ਤੱਕ ਧਮਾਕੇ ਧਮਾਕੇ ਆ ਭਾਜੀ, ਬਹੁਤ ਧਮਾਕੇ।
ਬਹੁਤ ਵੈਰਾਈਟੀ।
ਮੈਂ ਕਹਿੰਦਾ ਇੰਨੀ ਵੈਰਾਈਟੀ, ਇੰਨੇ ਡਿਜ਼ਾਈਨ ਤੁਹਾਨੂੰ ਕਿੱਥੇ ਨਹੀਂ ਮਿਲਣੇ। ਜਿੰਨੀ ਵੈਰਾਈਟੀ ਉਹ ਨਾਰਮਲ ਰੇਟ ਦੀ ਵੈਰਾਈਟੀ, ਪਾਰਟੀ ਵੇਅਰ ਦੀ ਵੈਰਾਈਟੀ ਤੁਹਾਨੂੰ ਗੋਠੀਆਂ ਮਿਲੇਗੀ, ਬਾਜ਼ਾਰ 'ਚ ਕਿੱਥੇ ਨਹੀਂ ਮਿਲਣੀ ਭਾਜੀ।
ਆ ਲੋ, ਇਹ ਆ ਲੋ, ਆ ਦੇਖੋ ਵੀਰੇ, ਇੰਨਾ ਕਮਾਲ ਦਾ ਅਸੀਂ ਖੇਡ ਖੇਡ ਕੇ ਦਿਖਾ ਦਿੰਦੇ ਆ ਤੇ ਵੈਰਾਈਟੀ ਦੀ ਕੋਈ ਕਮੀ ਨਹੀਂ। ਇੰਨਾ ਕਮਾਲ ਖੇਡ ਖੇਡ ਚ ਦਿਖਾ ਦਈਦਾ।
ਡਿਜ਼ਾਈਨ ਹੋ ਭਾਜੀ, ਡਿਜ਼ਾਈਨ ਡਿਜੀਟਲ ਹੋ, ਡਿਜੀਟਲ ਮੈਚਿੰਗ ਹੋ ਭਾਜੀ, ਬੋਟਮ ਤੇ ਪ੍ਰਿੰਟ ਭਾਜੀ। ਗਿਆਰਾਂ ਗਿਆਰਾਂ ਸੌ ਦੇ ਆਰਟੀਕਲ ਦੇਣ ਜਾ ਰਹੇ ਭਾਜੀ ਸਿਰਫ ਸਾਢੇ ਪੰਜ। ਕੋਟਨ ਦਾ ਸੂਟ ਜੀ, ਕੋਟਨ ਦੇ ਸੂਟ ਨਾਲ ਮਸ਼ੀਨ ਦਾ ਦੁਪੱਟਾ ਬਹੁਤ ਹੀ ਘੱਟ ਰੇਟਾਂ ਦਾ ਹੈ ਭਾਜੀ।
ਕਿੰਨੇ ਕੁ ਘੱਟ ਰੇਟਾਂ ਤੇ ਆਏ ਭਾਜੀ?
ਭਾਜੀ ਸੋਲਾਂ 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 ਸੂਟ ਨੇ ਰਕਸ਼ਾ ਬੰਧਨ ਆਫਰ ਲੱਗੀ ਹੋਈ ਹੈ।
ਅੱਛਾ ਭਾਜੀ,
ਰਕਸ਼ਾ ਬੰਧਨ ਆਫਰ ਹੈ ਅੱਧੇ ਰੇਟਾਂ ਦੇ ਭਾਜੀ।
ਅੱਛਾ ਰੇਟ ਦੱਸੋ ਭਾਜੀ।
ਭਾਜੀ ਸੋਲਾਂ ਸੋਲਾਂ ਸੂਟ ਜਾ ਰਹੇ ਅੱਠ ਸੌ ਰੁਪਏ ਜੀ।
ਅੱਠ ਸੌ?
ਹਾਂਜੀ ਭਾਜੀ।
ਤੁਹਾਨੂੰ ਭੁਲੇਖਾ ਲੱਗ ਗਿਆ।
ਨਹੀਂ ਭਾਜੀ, ਅੱਠ ਸੌ ਦਾ, ਅੱਠ ਸੌ ਦਾ ਭਾਜੀ, ਅੱਠ ਸੌ ਰੁਪਏ ਦਾ,
ਉਹ ਨਹੀਂ ਭਾਜੀ, ਤੁਹਾਨੂੰ ਭੁਲੇਖਾ ਲੱਗ ਗਿਆ। ਉਹ ਭਾਜੀ ਇਹ ਛੇ ਸੌ ਦਾ ਹੈ।
ਛੇ ਸੌ ਦਾ ਭਾਜੀ।
ਹਾਂਜੀ, ਦੋ ਸੌ ਹੋਰ ਘਟਾ ਦਿਓ।
ਭਾਜੀ ਕੱਲ ਤਾਂ ਅੱਠ ਸੌ ਸੀਗਾ
ਉਹ ਭਾਜੀ ਅੱਜ ਦੋ ਸੌ ਹੋਰ ਘਟ ਗਿਆ, ਸੋਲਾਂ ਸੋਲਾਂ ਸੌ ਵਾਲਾ ਛੇ ਸੌ ਹੋ ਗਿਆ।
ਭਾਜੀ। ਲੋ ਸੋਲਾਂ ਸੋਲਾਂ ਸੂਟ ਹੈ ਜੀ, ਤੇ ਹੁਣ ਵੀ ਤੁਸੀਂ ਦੁਕਾਨ ਤੇ ਨਹੀਂ ਆਏ ਨਾ, ਕੋਈ ਫਾਇਦਾ ਨਹੀਂ ਜੀ, ਕੋਈ ਫਾਇਦਾ ਨਹੀਂ ਭਾਜੀ।
ਬਿਲਕੁਲ ਜੀ ਬਿਲਕੁਲ।
ਰਕਸ਼ਾ ਬੰਧਨ ਆਫਰ ਹੈ, ਲੁੱਟ ਲਓ, ਬਹੁਤ ਘੱਟ ਰੇਟਾਂ ਤੇ। ਕੋਟਨ ਦਾ ਸੂਟ ਹੈ, ਮਸ਼ੀਨ ਦਾ ਦੁਪੱਟਾ ਹੈ ਭਾਜੀ। ਜਰਾ ਵਰਕ ਧਾਰੋ। ਹਲੋ ਭਾਜੀ, ਵਰਕ ਧਾਰੋ ਭਾਜੀ,
ਦੇਖੋ ਸੂਟ ਦੇਖੋ ਜੀ, ਆ ਲੋ ਵੀਰੇ, ਸੂਟ ਹੈ ਡਿਜ਼ਾਈਨਰ। ਆ ਦੇਖੋ ਇਸ ਤਰ੍ਹਾਂ ਦੀ ਲੁੱਕ ਚ ਬਣਨੀ ਹੈ। ਤੇ ਇੱਧਰ ਮਾਰੋ ਨਜ਼ਰ, ਆ ਦਿਖਾਓ, ਆ ਡਿਜ਼ਾਈਨ ਦਿਖਾਓ,
ਹਲੋ ਭਾਜੀ। ਸੋਲਾਂ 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 ਸੂਟ ਮਿਲਣ ਜਾ ਰਿਹਾ ਭਾਜੀ ਸਿਰਫ ਛੇ ਸੌ ਰੁਪਏ ਦਾ ਹੀ। ਆਰੀ ਦਾ ਵਰਕ ਚੈੱਕ ਕਰ ਲਓ।
ਵਰਕ ਵਾਲੇ Digital print.
Pure cotton ਦੇ ਸੂਟ, ਮਸ਼ੀਨ ਦਾ ਦੁਪੱਟਾ, ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ। ਹਲੋ ਭਾਜੀ, ਹਲੋ ਡਿਜ਼ਾਈਨ ਹਰ ਭਾਜੀ।
ਆ ਦੇਖੋ, ਆ ਦੇਖੋ ਜੀ, ਆ ਡਿਜ਼ਾਈਨਿੰਗ ਦੇਖੋ, ਕਲਰ ਦੇਖੋ ਵੀਰੇ, ਆ ਸਾਰੇ ਤੁਹਾਨੂੰ ਮਿਲਨੇ ਆ। ਆਹ ਦੇਖੋ, ਇੱਧਰ ਆ ਜਾਓ। ਆ ਦੇਖੋ ਫੋਟੋਆਂ ਵਾਲੇ ਸੂਟ ਹੈ ਵੀਰੇ, ਡਿਜ਼ਾਈਨਰ ਸੂਟ ਹੈ, ਸੋਲਾਂ ਸੋਲਾਂ ਸੌ ਵਾਲੇ ਛੇ ਸੌ ਦੀ ਰੇਂਜ। ਕੱਲ ਤੱਕ ਰੇਟ ਅੱਠ ਸੌ ਸੀਗਾ, ਅੱਜ ਰੇਟ ਹੋ ਗਿਆ ਛੇ ਸੌ। ਘੁਮਾ ਦਿਓ ਕੈਮਰਾ ਚਾਰੇ ਪਾਸੇ।
ਕੋਟਨ ਦਾ ਸੂਟ ਤੇ ਮਸ਼ੀਨ ਦਾ ਦੁਪੱਟਾ, ਕੁਛ ਸਟਾਕ ਦੀ ਕੋਈ ਕਮੀ ਨਹੀਂ, ਜਿੰਨਾ ਮਰਜ਼ੀ ਮਾਲ ਲਿਓ। ਰਕਸ਼ਾ ਬੰਧਨ ਤੱਕ ਆਫਰਾਂ ਹੀ ਆਫਰਾਂ ਚੱਲਣੀ ਹੈ। ਸਿਰਫ ਛੇ ਸੌ ਰੁਪਏ ਦਾ, ਹਜ਼ਾਰ ਰੁਪਏ ਫਾਇਦਾ ਇੱਕ ਸੂਟ ਦੇ ਬਾਅਦ ਹਜ਼ਾਰ ਰੁਪਏ ਦੀ।
ਛੇ ਸੌ ਦਾ, ਛੇ ਸੌ ਦਾ,
ਸੋਲਾਂ ਸੋਲਾਂ ਸੂਟ ਸਿਰਫ ਛੇ ਸੌ ਰੁਪਏ ਦਾ।
ਛੇ ਸੌ ਦਾ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ।
ਹਲੋ ਭਾਈ, ਸਟਾਕ ਦਿਖਾਓ ਭਾਜੀ।
ਆ ਲਓ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ।
ਹਲੋ ਭਾਜੀ।
ਆ ਦੇਖੋ ਲਵੈਂਡਰ ਕਲਰ ਜਿਹੜਾ ਅੱਜ ਕੱਲ ਲੇਟੈਸਟ ਟ੍ਰੈਂਡ ਦੇ ਵਿੱਚ ਚੱਲ ਰਿਹਾ, ਗ੍ਰੇ ਕਲਰ, ਕੋਈ ਐਸਾ ਕਲਰ ਹੀ ਨਹੀਂ ਵੀਰੇ ਜਿਹੜਾ ਤੁਹਾਨੂੰ ਨਾ ਮਿਲੇ। ਇੱਥੇ ਆ ਕੇ ਤੁਸੀਂ ਨਹੀਂ ਮੁੜ ਸਕਦੇ, ਇੱਥੇ ਆ ਕੇ ਤੁਸੀਂ ਦੋ ਦੀ ਥਾਂ ਤੇ ਦਸ ਲੈ ਜਾਓਗੇ, ਗਰੰਟੀ ਕਰਦੇ ਆ, ਰੇਟ ਹੈਗੇ ਸ਼ਾਨਦਾਰ।
ਉਹ ਸਾਡਾ ਵੱਡੀ ਗੱਲ ਪਤਾ ਕੀ ਹੈ ਭਾਜੀ?
ਹਾਂਜੀ ਭਾਜੀ, ਲੰਬਾਈ ਅਠਤਾਲੀ।
ਅੜਤਾਲੀ ਲੰਬਾਈ, ਅੜਤਾਲੀ ਲੰਬਾਈ ਭਾਜੀ, ਅੜਤਾਲੀ ਲੰਬਾਈ।
ਉਹ ਭਾਜੀ ਮਗਰ ਪੈ ਜਾਣਗੇ ਆਪਣੇ।
ਨਹੀਂ ਨਹੀਂ ਨਹੀਂ, ਨਾਪ ਕੇ ਲਾਇਓ, ਅੜਤਾਲੀ ਲੰਬਾਈ ਭਾਜੀ, ਚੈੱਕ ਕਰਕੇ ਦਵਾਂਗੇ ਭਾਜੀ।
ਲਓ ਜੀ, ਲੰਬਾਈ ਚੈੱਕ ਕਰਕੇ ਲੈ ਜਾਓ, ਜਿਨ੍ਹਾਂ ਦਾ ਨਾਂ ਬਣੇ ਸੂਟ ਚੇਂਜ ਕਰਕੇ ਲੈ ਜਾਓ।
ਬਿਲਕੁਲ ਬਿਲਕੁਲ, ਅੜਤਾਲੀ ਲੰਬਾਈ ਦੇ ਨਾਲ ਦਵਾਂਗੇ ਭਾਜੀ। ਹਲੋ, ਆਰੀ ਦਾ ਆਰੀ ਦਾ ਵਰਕ ਹੋ ਭਾਜੀ।
ਆਹ ਦੇਖੋ ਜੀ ਭਾਜੀ, ਆਹ ਆਪਾਂ ਲਾ ਕੇ ਦਿਖਾਈਏ, ਮੇਰੀ ਹੋਊਗੀ ਭਾਜੀ ਇਹ?
ਭਾਜੀ ਤੁਹਾਡੇ ਆਲੋ ਆਪਾਂ ਨਾਪ ਹੀ ਲੈਣਾ ਮੇਰੇ ਵੀਰ।
ਵਾਹ ਜੀ ਵਾਹ, ਲੰਬਾਈ ਦੇਖੋ ਜੀ, ਫੁੱਲ ਲੰਬਾਈ ਆ,
ਆਲ ਆ ਆਲਾ ਭਾ, ਆਲਾ ਆਲਾ ਮੇਰੇ ਵੀਰ ਆਲਾ। ਆਪਾਂ ਲੰਬਾਈ ਚੈੱਕ ਹੀ ਲੈਣਾ ਭਾਜੀ।
ਫੁੱਲ ਲੰਬਾਈ ਹੈ ਜੀ।
ਇਹ ਆਲੋ ਭਾਜੀ,
ਇਹ ਆ ਲਓ ਜੀ, ਲੰਬਾਈਆਂ ਦੇਖੋ, ਫੁੱਲ ਲੰਬਾਈਆਂ ਦੇ ਨਾਲ ਮਿਲਨੇ ਜੀ।
ਅੜਤਾਲੀ ਉਣੰਜਾ ਲੰਬਾਈ ਮਿਲੇਗੀ ਭਾਜੀ, ਛੇ ਸੌ ਰੁਪਏ ਦੇ ਉੱਤੇ ਸੋਲਾਂ ਸੋਲਾਂ ਸੂਟ ਮਿਲਣ ਜਾ ਰਿਹਾ ਛੇ ਸੌ।
ਤੇ ਆ ਗਈ ਰੱਖੜੀ ਤੇ ਲੱਗ ਗਿਆ ਮੇਲਾ, ਆ ਗਈ ਰੱਖੜੀ ਤੇ ਲੱਗ ਗਿਆ ਮੇਲਾ। ਆ ਦੇਖੋ ਵੀਰੇ, ਆ ਆ ਗਏ ਨੇ ਮੇਰੇ ਕੋਲ ਡਿਸਕਾਊਂਟ ਵਾਲੇ fancy suit, party wear suit, ਹਰ ਤਰ੍ਹਾਂ ਦੇ ਸੂਟ। ਸਾਢੇ ਗਿਆਰਾਂ ਸੌ ਦੇ ਮਸਲੀਨ ਤੋਂ ਲੈ ਕੇ ਸਤਾਈ ਅਠਾਈ ਸੌ ਤੱਕ ਡਿਜੀਟਲ ਪ੍ਰਿੰਟ ਵਾਲੇ ਫੈਂਸੀ ਸੂਟ ਆ ਗਏ ਨੇ ਮੇਰੇ ਕੋਲੇ। ਆ ਦੇਖੋ, ਆ ਸਾਰਾ ਮਾਲ ਆਪਾਂ ਤੁਹਾਨੂੰ ਦੇਣਾ ਵੀਰੇ, ਇੱਧਰ ਧਿਆਨ ਰੱਖੋ, ਸਾਰਾ ਮਾਲ ਆਪਾਂ ਤੁਹਾਨੂੰ ਦੇਣਾ। ਇਹ ਦੇਣਾ ਵੀ ਪੰਜਾਹ ਪਰਸੈਂਟ ਆਫ ਤੇ ਹੈ, ਲੈ ਕੇ ਤੁਸੀਂ ਜਾਣਾ, ਮਾਲ ਦੀ ਕਮੀ ਅਸੀਂ ਨਹੀਂ ਕਰਾਂਗੇ। ਮਾਲ ਆਊਗਾ ਫੁੱਲ ਰੇਂਜ ਦੇ ਵਿੱਚ। ਆਹ ਦੇਖੋ, ਜਿਹੜੇ ਬਾਜ਼ਾਰ 'ਚ ਤੇਈ ਤੇਈ ਸੌ ਵਾਲੇ ਮਸਲੀਨ ਦੇ ਸੂਟ ਹੈ ਨਾ, ਸਾਢੇ ਗਿਆਰਾਂ ਗਿਆਰਾਂ ਸੌ ਦੀ ਰੇਂਜ 'ਚ ਆ ਗਏ ਹੈ। ਮੈਚਿੰਗ ਸੂਟ ਤੇ ਨਾਲ ਮਸਲੀਨ ਦੇ ਦੁਪੱਟੇ ਗੂੜੇ ਰੰਗਾਂ 'ਚ ਵੀ ਮਿਲਣਗੇ ਤੇ ਮੀਡੀਅਮ ਕਲਰਾਂ 'ਚ ਵੀ ਮਿਲਣਗੇ। ਇੰਨੀ ਮਾਲ, ਇੰਨੀ ਵੈਰਾਈਟੀ ਤੁਹਾਨੂੰ ਹੋਲਸੇਲ ਤੇ ਵੀ ਨਹੀਂ ਮਿਲਣੀ। ਤੇ ਇਹ ਮਾਲ ਹੈ ਜੀ ਰਕਸ਼ਾ ਬੰਧਨ ਤੱਕ ਜਿਹੜਾ। ਅੱਛਾ ਮਿੰਦਰ ਭਾਈ ਜੀ ਬੋਲੋ,
ਹਾਂਜੀ ਹਾਂਜੀ ਹਾਂ- ਹਾਂਜੀ, ਆਪ ਬੋਲੋ ਤੁਸੀਂ,
ਉਹ ਤੁਸੀਂ ਬੋਲੋ।
ਤੁਸੀਂ ਬੋਲੋ ਭੈਣ।
ਉਹ ਅੱਛਾ, ਉਹ ਮੈਂ ਭੈਣ ਨਹੀਂ, ਮੈਂ ਭਾਈ ਹਾਂ।
ਹਾਂਜੀ, ਭਾਈ ਸਾਹਿਬ, ਭਾਈ ਸਾਹਿਬ, ਹਾਂ ਕਿਹਾ ਤੁਸੀਂ ਬੋਲੋ।
ਉਹ ਇਹ ਭਾਈ ਸਾਹਿਬ ਸਾਡੇ ਥੋੜੇ ਅੜਕਦੇ ਆ, ਠੀਕ ਹੈ ਜੀ।
ਹਾਂ, ਅੜਕਦੇ ਹਾਂਜੀ ਹਾਂਜੀ ਹਾਂਜੀ
ਤੇ ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਵੀਰੇ, ਆ ਦੇਖੋ, ਆ ਪ੍ਰਿੰਟ ਕੱਟੇ ਹੋਏ ਹੈ, ਵਿੱਚ ਬਾਰਾਂ ਸੌ ਵਾਲੇ ਵੀ ਹੈ, ਵਿੱਚ ਗਿਆਰਾਂ ਸੌ ਵਾਲੇ ਵੀ ਹੈ, ਹਜ਼ਾਰ ਵਾਲੇ ਵੀ ਹੈ ਤੇ ਕੈਮਰੀ ਕੋਟਨ ਵਾਲੇ ਵੀ ਹੈ।
ਹਜ਼ਾਰ ਵਾਲੇ ਵੀ ਆ, ਚਾਰ ਸੌ ਵਾਲੇ ਵੀ ਆ।
ਇਹ ਤੁਹਾਨੂੰ ਪੰਜਾਹ ਪਰਸੈਂਟ ਤੇ ਮਿਲਣੇ ਆ। ਠੀਕ ਹੈ ਮਹਿੰਦਰ ਜੀ, ਪੱਕੀ ਗੱਲ ਹੈ?
ਹਾਂਜੀ ਹਾਂਜੀ, ਜਮਾ ਤੇ ਤੇਰਾ ਠੀਕ ਹੈ, ਪੱਕੀ ਗੱਲ ਆ ਭਾਈ।
ਠੀਕ ਹੈ।
ਹਾਂਜੀ
ਇਹ ਇਹ ਭਾਜੀ ਸਾਡੇ ਜ਼ਰੂਰ ਅੜਕਦੇ ਆ, ਪਰ ਸਾਡੇ ਰੇਟ ਨਹੀਂ ਅੜਕਣਗੇ, ਪੰਜਾਹ ਪਰਸੈਂਟ ਮਿਲਣਗੇ ਬਿਲਕੁਲ ਜੀ।
ਹਾਂ, ਰੇਟ ਨਹੀਂ। ਹਾਂਜੀ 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 ਹਾਂਜੀ, ਪੱਕੀ ਪੱਕੀ ਕਵਾਂਗੇ, ਜਿਹੜੀ ਗੱਲ ਕਵਾਂਗੇ ਤੇਰਾ ਪੱਕੀ ਕਵਾਂਗੇ ਭਾਈ ਸਾਹਿਬ।
ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਪਾਣਾ ਪੱਕੀ ਕਵਾਂਗੇ।
ਹਾਂਜੀ।
ਬਿਲਕੁਲ ਸਹੀ ਹੈ। ਲਓ ਵੀਰੇ, ਜਿਹੜਾ ਤੁਸੀਂ ਸੂਟ ਦੇਖ ਰਹੇ ਹੋ ਪਰਲ ਵਰਕ ਦੇ ਵਿੱਚ ਹੈਂਡ ਵਰਕ ਵਾਲੀ ਆਈਟਮ ਆਈ ਹੈ ਮੇਰੇ ਕੋਲੇ। ਦੋ ਡਿਜ਼ਾਈਨ ਆਏ ਆ ਇਹਦੇ, ਆਹ ਦੇਖੋ, ਦੋ ਡਿਜ਼ਾਈਨ ਆਏ ਆ ਇਹਦੇ ਵਿੱਚ। ਕਲਰ ਚਾਰਟ ਮਿਲਣਾ ਤੁਹਾਨੂੰ ਫੁੱਲ ਰੇਂਜ ਦੇ ਵਿੱਚ। ਆਹ ਦੇਖੋ, ਆ ਸਾਰੇ ਪਰਲ ਵਰਕ ਵਾਲੇ ਡਿਜ਼ਾਈਨ ਹੈ ਮੇਰੇ ਕੋਲੇ। ਔਰ ਰੇਟ ਦੇਖੋ ਜੀ, ਸਿਰਫ ਚੌਵੀ ਸੌ ਪੰਜਾਹ ਦੀ ਰੇਂਜ 'ਚ ਵਿਦ ਦੁਪੱਟਾ, ਠੀਕ ਹੈ ਜੀ, ਬਾਟਮ ਨਾਲ ਹੈ। ਆ ਸਾਰੇ ਪਰਲ ਦੇ ਰੰਗ ਤੇ ਡਿਜ਼ਾਈਨ ਹੈ। ਆਹ ਡਿਜ਼ਾਈਨ ਵੀ ਬਹੁਤ ਸੋਹਣਾ ਬਣ ਕੇ ਆਇਆ ਮੇਰੇ ਕੋਲੇ। ਨੀਚੇ ਘੇਰਾ ਵੀ ਬੰਦ ਹੈ, ਬਾਰਡਰ ਵੀ ਬੰਦ ਹੈ। ਉਸ ਤੋਂ ਬਾਅਦ ਗੱਲ ਕਰੀਏ ਵੀ ਸ਼ੇਪ ਨੈਕ ਦੀ, ਆਹ ਦੇਖੋ ਜੀ, ਡਿਜੀਟਲ ਪ੍ਰਿੰਟ ਦੇ ਉੱਤੇ ਵੀ ਸ਼ੇਪ ਨੈਕ ਵਾਲਾ ਡਿਜ਼ਾਈਨ ਆਇਆ। ਇਹਦੇ ਕਲਰ ਮਿਲਨੇ ਆ ਤੁਹਾਨੂੰ। ਆਹ ਦੇਖੋ, ਬ੍ਰਾਈਟ, ਮੀਡੀਅਮ, ਹਰ ਤਰ੍ਹਾਂ ਦੇ ਕਲਰ ਮਿਲਨੇ ਆ। ਲਿਆਓ ਭਾਜੀ ਲਿਆਓ। ਆਹ ਲਓ ਜੀ, ਆਹ ਦੇਖੋ ਜੀ, ਸੈਲਫ ਦੇ ਉੱਤੇ ਆ ਸਾਰੀ ਜਮਾ ਨਵੀਂ ਵੈਰਾਈਟੀ ਆਈ ਹੈ ਵੀਰੇ। ਵੈਰਾਈਟੀ ਦੇਖੋ ਤੁਸੀਂ, ਵੈਰਾਈਟੀ ਦੇ ਵਿੱਚ ਕੋਈ ਕਮੀ ਨਹੀਂ। ਰੇਟ ਕੀ ਹੈ? ਸਿਰਫ ਸਤਾਈ ਸੌ ਪੰਜਾਹ। ਹੈਂਡ ਵਰਕ ਕਰਾਉਣ ਚੱਲ ਜਾਓ ਤੁਸੀਂ, ਇੰਨੇ ਪੈਸੇ ਤੁਹਾਡੇ ਤੋਂ ਕਢਾਈ ਦੇ ਲੈ ਲੈਣੇ ਆ। ਆਹ ਦੇਖੋ ਜੀ, ਵੀ ਸ਼ੇਪ ਲੈਸਸ ਨਾਲ ਰੈਡੀ ਕੀਤਾ ਹੈ ਤੇ ਬਾਟਮ ਤੇ ਆਏਗਾ ਇਹਦੇ ਵਰਕ, ਤੇਈ ਸੌ ਪੰਜਾਹ ਦੀ ਰੇਂਜ 'ਚ ਹੈ। ਆਹ ਦੇਖੋ, ਆ ਬਾਟਮ ਵਰਕ ਵਾਲੀ ਆ ਗਈ ਜੀ, ਦੁਪੱਟਾ ਨਾਲ ਫੈਂਸੀ ਆਏਗਾ। ਆ ਗਈ ਇਹਦੀ ਸ਼ਰਟ। ਚਾਰ ਕਲਰ ਤੁਹਾਨੂੰ ਇਹਦੇ 'ਚ ਮਿਲਨੇ ਆ। ਇਸ ਤਰ੍ਹਾਂ ਦੀ ਵੈਰਾਈਟੀ ਵੇਖੋ ਵੀਰੇ, ਆ ਬੰਦੇ ਬੈਠੇ ਐ ਇਹ ਸਾਰੇ। ਹੁਣ ਆ ਦੇਖੋ, ਪ੍ਰਿੰਟਾਂ ਤੇ ਬਿਠਾਇਆ। ਆ ਸਾਰਾ ਪ੍ਰਿੰਟ ਮਾਲ ਤੈਅ ਹੋ ਰਿਹਾ ਹੈ ਡਿਸਕਾਊਂਟ ਵਾਲਾ। ਸਾਰੇ ਡਿਜੀਟਲ ਪ੍ਰਿੰਟ ਡਿਸਕਾਊਂਟ ਵਾਲੇ ਰੈਡੀ ਹੋ ਰਹੇ ਆ। ਮਹਿੰਦਰ ਜੀ ਆ ਗਏ। ਮਹਿੰਦਰ ਜੀ, ਮਾੜਾ ਪ੍ਰਿੰਟਾਂ ਬਾਰੇ ਦੱਸੋ ਜਵਾਬ ਵਿੱਚ ਵੜ ਕੇ ਦੱਸ ਦਿਓ ਜੀ।
ਹਾਂਜੀ ਭਾਈ ਸਾਹਿਬ। ਆਹ ਦੇਖੋ ਵੀਰੇ, ਇਹ ਸਾਰੇ ਤੇਰਾ ਕਿਹੜਾ ਲੈਸ ਕੀਤੇ ਹੋਏ ਭੈਣੇ, ਬਾਰਾਂ ਬਾਰਾਂ ਸੌ ਵਾਲੇ ਸੂਟ।
ਦੱਸੋ ਦੱਸੋ ਭਾਈ, ਹਾਂਜੀ।
ਬਾਰਾਂ ਸੌ ਬਾਰਾਂ ਸੌ ਵਾਲੇ ਸੂਟ, ਛੇ ਸੌ, ਕੋਈ ਸੱਤ ਸੌ, ਕੋਈ ਅੱਠ ਸੌ ਭੈਣ।
ਤੇ ਅੱਠ ਅੱਠ ਸੌ ਵਾਲੇ ਮਹਿੰਦਰ ਜੀ?
ਇਹ ਅੱਠ ਸੌ ਅੱਠ ਸੌ ਵਾਲੇ ਤੇਰਾ ਕਿਹੜਾ ਸੋਲਾਂ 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 ਪੀਸ ਆ ਭੈਣ।
ਬਿਲਕੁਲ ਜੀ, ਤੇ ਆ ਦੇਖੋ ਇਹਨਾਂ ਦਾ ਕਹਿਣ ਆ ਆ ਦੇਖੋ, ਆ ਸਾਡੇ ਭਾਈ ਸਾਹਿਬ ਥੋੜਾ ਜਿਹਾ ਅੜਕਦੇ ਆ।
ਸਾਰੇ ਲੈਸ ਕੀਤੇ ਹੋਏ ਭੈਣ। ਲੁੱਟ ਲਓ ਭੈਣ, ਗੋਠੀ ਵਾਲੀ ਵਾਈ ਧੋਬੀ ਬਾਜ਼ਾਰ ਬਠਿੰਡਾ। ਦੇਖੋ ਵੀਰੇ।
ਆ ਕਹਿਣ ਦਾ ਮਤਲਬ ਹੈ ਵੀਰੇ, ਜਿਹੜੇ ਬਾਰਾਂ ਬਾਰਾਂ ਸੌ ਵਾਲੇ ਪ੍ਰਿੰਟ ਹੈ, ਉਹ ਮਿਲਣੇ ਆ ਤੁਹਾਨੂੰ ਛੇ ਸੌ ਦੀ ਰੇਂਜ 'ਚ।
ਹਾਂਜੀ, ਛੇ ਸੌ ਦੇ।
ਜਿਹੜੇ ਅੱਠ ਅੱਠ ਸੌ ਵਾਲੇ ਕੈਮਰਿਕ ਕਾਟਨ ਦੇ ਸੂਟ ਹੈ, ਉਹ ਮਿਲਣੇ ਆ।
ਇਹ ਤੁਹਾਨੂੰ ਮਿਲਣਗੇ ਤੇਰਾ ਚਾਰ ਚਾਰ ਸੌ ਭੈਣ।
ਬਿਲਕੁਲ, ਤੇ ਭਾਜੀ ਜਿਹੜੇ ਗਿਆਰਾਂ ਗਿਆਰਾਂ ਸੌ ਵਾਲੇ ਹੈ?
ਹਾਂਜੀ ਆਲ ਹਾਂਜੀ ਇਹ ਮਿਲਣਗੇ ਤੁਹਾਨੂੰ ਸਾਢੇ ਪੰਜ ਪੰਜ ਸੌ ਭੈਣ।
ਆ ਸਾਢੇ ਪੰਜ ਸੌ ਚ ਮਿਲਨੇ ਆ।
ਹਾਂਜੀ
ਆ ਭਾਜੀ ਜਮਾ ਝੂਠ ਨਹੀਂ। ਅੱਛਾ ਭਾਜੀ, ਜਿਹੜੇ ਹੈਗੇ ਆਪਣੇ ਕੋਲੇ ਹਜ਼ਾਰ ਹਜ਼ਾਰ ਵਾਲੇ ਪ੍ਰਿੰਟ?
ਇਹ ਭਾਈ ਸਾਹਿਬ ਤੁਹਾਨੂੰ ਮਿਲੇਗਾ ਪੰਜ ਪੰਜ ਸੌ ਭੈਣ ਮੇਰੀ ਇਹ।
ਦੇਖੋ ਜੀ, ਸਾਰੇ ਪੰਜਾਹ ਪਰਸੈਂਟ।
ਹਾਂਜੀ।
ਅੱਛਾ ਮਹਿੰਦਰ ਜੀ, ਵੀਡੀਓ ਨੂੰ।